ਦਿਨ ਦਿਹਾੜੇ ਲੁੱਟਾਂ ਚੋਰੀਆਂ ਆਮ ਹੁੰਦੀਆਂ ਜਾ ਰਹੀਆਂ ਨੇ। ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ ਤੇ ਆਮ ਜਨਤਾ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਦਾ ਜਾ ਰਿਹਾ ਹੈ। ਉਧਰ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨੀਂ ਇੱਕ ਐਕਟਿਵਾ ਸਵਾਰ ਵਿਅਕਤੀ ਦੇ ਵੱਲੋਂ ਗਲੀ 'ਚ ਜਾ ਰਹੀ ਇੱਕ ਲੜਕੀ ਨੂੰ ਪਹਿਲਾਂ ਰੋਕਿਆ ਗਿਆ ਤੇ ਬਾਅਦ ਵਿੱਚ ਉਸ ਦਾ ਮੋਬਾਈਲ ਖੋਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੀ ਪੁਲਿਸ ਟੀਮ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਮੁੱਖ ਆਰੋਪੀ ਨੂੰ ਕਾਬੂ ਕਰ ਲਿਆ ਜਾਂਦਾ ਹੈ। ਦੱਸ ਦਈਏ ਕਿ ਮੁੱਖ ਆਰੋਪੀ, ਜਿਸ ਦੀ ਪਹਿਚਾਣ ਰਾਹੁਲ ਉਰਫ ਮਿੱਠੂ ਵਜੋਂ ਹੋਈ ਹੈ, ਪੁਲਿਸ ਦੇ ਵੱਲੋਂ ਉਸ ਨੂੰ ਰੋਕਣ ਦੀ ਜਦ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਆਰੋਪੀ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਸ ਦੀ ਜੋ ਸਕੂਟੀ ਸੀ ਉਹ ਸਲਿੱਪ ਹੋ ਜਾਂਦੀ ਹੈ ਤੇ ਉਹ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਆਰੋਪੀ ਦੇ ਸੱਟਾਂ ਵੀ ਲੱਗੀਆਂ ਨੇ। ਉਧਰੋਂ ਪੁਲਿਸ ਦੇ ਵੱਲੋਂ ਫੋਨ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਨੂੰ ਜਲਦ ਹੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੋਂ ਬਾਅਦ ਬਾਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹ ਵੀ ਪਤਾ ਲਗਾਇਆ ਜਾਵੇਗਾ ਕਿ ਇਹ ਮਾਮਲਾ ਪਹਿਲਾ ਹੈ, ਕਿ ਇਹ ਲੁੱਟ ਪਹਿਲੀ ਹੈ ਜਾਂ ਫਿਰ ਇਸ ਤੋਂ ਪਹਿਲਾਂ ਵੀ ਹੋਰ ਲੁੱਟਾਂ ਨੂੰ ਅੰਜਾਮ ਦਿੱਤਾ ਹੈ ਜਾਂ ਫਿਰ ਨਹੀਂ। ਫਿਲਹਾਲ ਪੁਲਿਸ ਦੇ ਵੱਲੋਂ ਹੁਣ ਕਾਬੂ ਕਰਕੇ ਆਰੋਪੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਅਗਲੀ ਕਾਰਵਾਈ ਜਾਰੀ ਰਹੇਗੀ।
ਮੈਂ ਆਪ ਜੀ ਨੂੰ ਧਿਆਨ ਚ ਲਗਾਉਣਾ ਚਾਹੁੰਦਾ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਏਰੀਏ ਥਾਣਾ ਬੀ ਡਿਵੀਜ਼ਨ ਦੇ ਏਰੀਆ ਜਿਹੜਾ ਤੇਗ ਰਾਇਲ ਹੋਟਲ ਹੈ, ਉਹਦੇ ਨਜ਼ਦੀਕ ਮਿਤੀ 2 ਫਰਵਰੀ 2026 ਨੂੰ ਜਿਹੜਾ ਇੱਕ ਲੜਕੀ ਪੈਦਲ ਜਾ ਰਹੀ ਸੀ, ਜਿਸ ਨੂੰ ਐਕਟਿਵਾ ਸਵਾਰ ਲੜਕੇ ਨੇ ਉਹਦੇ ਕੋਲੋਂ ਜਿਹੜਾ ਜ਼ਬਰਦਸਤੀ ਉਹਦੇ ਕੋਲੋਂ ਘੋਲ ਕੇ ਉਹਦੇ ਕੋਲ ਲੜਕੀ ਕੋਲ ਚੀਕਾਂ ਮਾਰਦੀ, ਉਹਦੇ ਕੋਲ ਮੋਬਾਈਲ ਖੋਹਿਆ। ਜਦੋਂ ਇਹ ਇਨਸੀਡੈਂਟ ਦਾ ਪੁਲਿਸ ਨੂੰ ਰਿਪੋਰਟ ਹੋਈ, ਪੁਲਿਸ ਵੱਲੋਂ ਤੁਰੰਤ ਜਿਹੜੇ ਲੜਕੀ ਦੀ ਸਟੇਟਮੈਂਟ ਦੇ ਉੱਤੇ ਮੁਕੱਦਮਾ ਦਰਜ ਕੀਤਾ ਔਰ ਲੜਕੀ ਦੇ ਜਿਹੜੇ, ਕਿਉਂਕਿ ਉਹ ਐਕਟਿਵਾ ਨੂੰ ਜਦੋਂ ਪਿੱਛੇ ਦੌੜੀ ਸੀ, ਉਹਦੇ ਤੇ ਸੱਟਾਂ ਲੱਗੀਆਂ ਸੀ, ਉਹਦਾ ਟ੍ਰੀਟਮੈਂਟ ਕਰਾਇਆ ਗਿਆ। ਔਰ ਜਦੋਂ ਇਹ ਸਾਰੀ ਗੱਲ ਮਾਨਯੋਗ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਧਿਆਨ 'ਚ ਆਈ, ਉਹਨਾਂ ਨੇ ਇਸ ਨੂੰ ਬਹੁਤ ਸੀਰੀਅਸ ਲਿਆ ਔਰ ਇਹਦੇ ਥਾਣਾ ਬੀ ਡਿਵੀਜ਼ਨ ਔਰ ਸੀਆਈਏ ਸਟਾਫ ਦੀਆਂ ਸਪੈਸ਼ਲ ਟੀਮਾਂ ਸਾਰੀਆਂ ਇਸ ਦੀ ਇਨਵੈਸਟੀਗੇਸ਼ਨ ਤੇ ਲਾਈਆਂ ਗਈਆਂ। ਜੋ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਤਕਨੀਕੀ ਤੇ ਸੀਆਈਏ ਸਟਾਫ ਤੇ ਸਾਡੀ ਲੋਕਲ ਪੁਲਿਸ ਦੇ ਮੁਲਾਜ਼ਮਾਂ ਨੇ ਬੜੀ ਮਿਹਨਤ ਕੀਤੀ ਦਿਨ ਰਾਤ ਕਰਕੇ, ਜਿਹੜਾ ਦੋਸ਼ੀ ਆ ਉਹਨੂੰ ਟਰੇਸ ਕੀਤਾ ਗਿਆ ਔਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ। ਜਦੋਂ ਕੱਲ੍ਹ ਦੋਸ਼ੀ ਨੂੰ ਗ੍ਰਿਫਤਾਰ ਕਰ ਰਹੇ ਸੀ, ਉਸ ਟਾਈਮ ਦੋਸ਼ੀ ਵੱਲੋਂ ਜਿਹੜਾ ਦੌੜਨ ਦੀ ਕੋਸ਼ਿਸ਼ ਕੀਤੀ, ਉਹਦੀ ਐਕਟਿਵਾ ਜਿਹੜੀ ਭਜਾਉਣ ਦੀ ਕੋਸ਼ਿਸ਼ ਕੀਤੀ, ਜੋ ਡਿੱਗ ਪਿਆ। ਡਿੱਗਣ ਦੇ ਨਾਲ ਉਹਦੀਆਂ ਜਿਹੜੀਆਂ ਲੱਤਾਂ ਜਿਹੜੀਆਂ ਉਹ ਫ੍ਰੈਕਚਰ ਵੀ ਹੋ ਗਈਆਂ।
ਤੇ ਉਹ ਜਿਹੜਾ ਉਸ ਨੂੰ ਕਾਬੂ ਕਰਕੇ ਉਹਦੇ ਕੋਲੋਂ ਮੋਬਾਈਲ ਜਿਹੜਾ ਵਾ, ਜਿਹੜਾ ਉਹਨੇ ਲੜਕੀ ਕੋਲੋਂ ਮੋਬਾਈਲ ਖੋਹਿਆ ਸੀ, ਉਹ ਮੋਬਾਈਲ ਵੀ ਟਰੇਸ ਕੀਤਾ ਗਿਆ। ਵੇਖੋ, ਇਹ ਜਿਹੜੀ ਆ ਸਾਡਾ ਪੰਜਾਬ ਆ, ਇਹਦੇ 'ਚ ਔਰਤ ਦੀ ਬੜੀ ਵੱਡੀ ਇੱਜ਼ਤ ਤੇ ਮਾਣ ਹੈ, ਬੜੀ ਮਰਜ਼ਾਦਾ। ਜਿਹੜਾ ਲੜਕੀਆਂ ਨੇ ਵੇਖੋ, ਉਹਨੇ ਲੜਕੀ ਦੇ ਨਾਲ ਕਿੱਦਾਂ ਦਾ ਮਿਸਬਿਹੇਵ ਕੀਤਾ, ਉਹਦਾ ਮੋਬਾਈਲ ਖੋਹਿਆ ਤੇ ਉਹਨੂੰ ਸਜ਼ਾ ਵੀ ਜਿਹੜੀ ਆ ਉਹ ਉਸੇ ਤਰ੍ਹਾਂ ਦੀ ਮਿਲੀ ਵੀ ਉਹਨੂੰ ਕਾਨੂੰਨੀ ਸਜ਼ਾ ਤੇ ਉਹਦੇ ਪਰਚਾ ਦਰਜ ਹੈ, ਉਹਦੇ 'ਚ ਅਰੈਸਟ ਪਈ ਪਈ ਆ ਤੇ ਉਹਨੂੰ ਜਿਹੜੀ ਉਹ ਦੌੜਨ ਕਰਕੇ ਸੱਟਾਂ ਵੀ ਲੱਗੀਆਂ ਉਹਦੀਆਂ ਲੱਤਾਂ ਵੀ ਟੁੱਟੀਆਂ। ਔਰ ਜਿਹੜਾ ਵੀ ਬੰਦਾ, ਜਿਹੜਾ ਵੀ ਇਸ ਗੁਰੂ ਨਗਰੀ ਦੇ ਵਿੱਚ ਜਿਹੜਾ ਝਪਟਮਾਰ, ਜਿਹੜਾ ਇਹੋ ਜਿਹੀਆਂ ਖੋਹਾਂ ਕਰੇਗਾ, ਉਹਦੇ ਨਾਲ ਪੁਲਿਸ ਵੱਲੋਂ ਸਖਤ ਵਤੀਰਾ ਜਿਹੜਾ ਵਰਤਿਆ ਜਾਏਗਾ ਔਰ ਉਹਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ। ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਵੀ ਜਿਹੜਾ ਬੰਦਾ ਬਾਜ਼ਾਰਾਂ 'ਚ ਆਮ ਲੋਕਾਂ ਦੇ ਕੋਲੋਂ ਸਨੈਚਿੰਗ ਕਰਦਾ, ਖੋਹੰਦਾ ਫਿਰਦਾ ਤੇ ਝਪਟਾਂ ਮਾਰਦਾ ਫਿਰੇ, ਉਸ ਨੂੰ ਇੱਥੇ ਅੰਮ੍ਰਿਤਸਰ ਸ਼ਹਿਰ ਵਿੱਚ ਬਿਲਕੁਲ ਜਿਹੜਾ ਵਾ ਕੋਈ ਇਜਾਜ਼ਤ ਨਹੀਂ ਦਿੱਤੀ ਜਾਏ। ਉਹਨਾਂ ਦੇ ਖਿਲਾਫ ਸਖਤ ਜਿਹੜਾ ਵਾ ਮਾਨਯੋਗ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਵੱਲੋਂ ਡਾਇਰੈਕਸ਼ਨ ਆ, ਸਾਡੇ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਬਿਲਕੁਲ ਉਹਨਾਂ ਨੂੰ ਜਿਹੜਾ ਵਾ ਸਪੇਅਰ ਨਹੀਂ ਕਰਨਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ।